ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਬਖਤਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ, 10 ਕੁ ਦਿਨ ਰਹਿੰਦੇ ਆ ਜੀ। ਬਾਕੀ ਲੈਣੇ ਡਿਟੇਲ ਬਾਈ ਤੋਂ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਬਾਈ ਨਾਮ ਜਗਜੀਤ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਪਿੰਡ ਜੀ? ਜ਼ਿਲ੍ਹਾ? ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
83606 85993।
ਹਾਂਜੀ। ਦੁਬਾਰਾ ਫਿਰ ਦੱਸੋ ਜੀ।
83606 85993।
ਠੀਕ ਹੈ ਜੀ। ਕੀ ਮੁੱਲ ਬਾੜੀ ਵੀਰੇ ਆਪਣੀ ਗਾਂ ਦੀ?
ਬਾਈ ਇਹਦਾ ਮੁੱਲ ਕਰਨਾ 75,000 ਰੁਪਈਆ।
ਠੀਕ ਹੈ ਜੀ। ਕਿੰਨੇ ਕੁ ਦਿਨ ਰਹਿ ਗਏ ਜੀ ਸੂਣ ਦੇ?
ਬਾਈ ਇਹਦੇ 10 ਦਿਨ ਤੋਂ 10 ਤੋਂ 15 ਦਿਨ ਬਾਕੀ ਹੈ ਹਜੇ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ। ਪਿਛਲੀ ਵਾਰ ਦੁੱਧ ਕਿੰਨਾ ਦਿੱਤਾ ਸੀ ਵੀਰੇ ਨੇ?
ਇਹਨੇ ਬਾਈ ਦਿੱਤਾ ਪਿਛਲੀ ਵਾਰ 16-17 ਲੀਟਰ ਦਿੱਤਾ।
ਠੀਕ ਹੈ ਜੀ, ਠੀਕ ਹੈ। ਦਿਖਾਓ ਜੀ ਬਾਈ, ਖੋਲ ਕੇ ਦਿਖਾਓ। ਬਾਈ ਦੇਖ ਸਕਦੇ ਹੋ। ਤੇ ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ ਜੀ। ਤੇ ਗਾਂ ਤੁਸੀਂ ਦੇਖ ਸਕਦੇ ਹੋ। ਤੇ ਬਾਈ ਕਹਿੰਦਾ 10-15 ਦਿਨ ਲੈ ਜੂ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਮੋੜ ਲੈ ਭਰਾ। ਠੀਕ ਹੈ ਜੀ। ਚੱਡਾ ਚੁੱਡਾ ਤੁਹਾਡੇ ਸਾਹਮਣੇ ਆ, ਥਣ ਮੁੱਠੀ ਵਾਲਾ ਲੱਗਿਆ ਵਾ ਜੀ। ਬਾਈ ਜੀ ਕਹਿੰਦਾ 10-15 ਦਿਨ ਲੈ ਜੂਗੀ ਜੀ। ਥਣ ਥੂਣ ਤੁਹਾਡੇ ਸਾਹਮਣੇ ਦਿੰਦਾ ਜੀ। ਚੱਡਾ ਚੁੱਡਾ ਦੇਖ ਸਕਦੇ ਹੋ ਜੀ। ਬਾਈ ਜੀ ਨੇ ਰੇਟ ਵੀ ਤੁਹਾਨੂੰ ਦੱਸਤਾ ਜੀ। ਜੀਤਾ ਫਾਰਮ ਟੀਵੀ ਨੂੰ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.